ਅੱਜ ਦੀ ਸੱਚੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਤੁਸੀਂ ਸ਼ਾਇਦ ਹੀ ਐਦਾਂ ਦੀ ਘਟਨਾ ਸੁਣੀ ਹੋਵੇ। ਆਪਾਂ ਅਕਸਰ ਹੀ ਸੁਣਦੇ ਹਾਂ ਕਿ ਪਤਨੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਤੀ ਦੀ ਹੱਤਿਆ ਕਰਵਾ ਦਿੱਤੀ, ਜਾਂ ਫਿਰ ਪਤੀ ਨੇ ਆਪਣੀ ਪ੍ਰੇਮਿਕਾ ਲਈ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ। ਪਰ ਜੋ ਅੱਜ ਦੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਬਿਲਕੁਲ ਉਲਟ ਹੁੰਦਾ ਹੈ। ਤੇ ਫਿਰ ਜਦੋਂ ਇਸ ਘਟਨਾ ਤੋਂ ਪਰਦਾ ਉੱਠਦਾ ਹੈ, ਇਸ ਘਟਨਾ ਬਾਰੇ ਲੋਕਾਂ ਨੂੰ ਪਤਾ ਲੱਗਦਾ ਹੈ, ਤਾਂ ਸਭ ਹੈਰਾਨ ਹੋ ਜਾਂਦੇ ਨੇ, ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮਹਾਰਾਸ਼ਟਰ ਦਾ ਸੂਰਤ, ਸੂਰਤ ਦੇ ਅਧੀਨ ਪੈਂਦਾ ਥਾਣਾ ਕਪੋਦਰਾ। ਇਸ ਥਾਣੇ ਦੇ ਵਿੱਚ 24 ਜੁਲਾਈ 2025 ਨੂੰ ਰਾਤ ਨੂੰ ਤਕਰੀਬਨ 8-9 ਵਜੇ ਇੱਕ ਕੁੜੀ, ਜਿਸ ਦਾ ਨਾਂ ਕਾਮਨੀ ਹੁੰਦਾ ਹੈ, ਉਹ ਇਸ ਥਾਣੇ ਦੇ ਵਿੱਚ ਆਉਂਦੀ ਹੈ। ਇਹ ਜ਼ਖਮੀ ਹਾਲਤ ਦੇ ਵਿੱਚ ਸੀ, ਡਰੀ ਹੋਈ ਸੀ, ਸਹਿਮੀ ਹੋਈ ਸੀ ਤੇ ਕਹਿ ਰਹੀ ਸੀ ਕਿ ਉਹ ਮੈਨੂੰ ਮਾਰ ਦੇਣਗੇ, ਮੈਨੂੰ ਬਚਾਓ, ਮੇਰੀ ਜਾਨ ਨੂੰ ਖਤਰਾ ਹੈ। ਹੁਣ ਪੁਲਿਸ ਵਾਲੇ ਇਸ ਨੂੰ ਬਿਠਾਉਂਦੇ ਨੇ, ਇਸ ਨੂੰ ਪਾਣੀ ਪਿਆਉਂਦੇ ਨੇ ਤੇ ਕਹਿੰਦੇ ਨੇ ਕਿ ਤੂੰ ਡਰ ਨਾ, ਦੱਸ ਤੈਨੂੰ ਕੌਣ ਮਾਰ ਦੇਣਗੇ, ਤੈਨੂੰ ਕਿਹਨਾਂ ਤੋਂ ਖਤਰਾ ਹੈ? ਤਾਂ ਹੁਣ ਇਹ ਦੱਸਦੀ ਹੈ ਕਿ ਮੈਨੂੰ ਮੇਰੇ ਪਤੀ ਅਤੇ ਉਸ ਦੇ ਦੋਸਤਾਂ ਤੋਂ ਖਤਰਾ ਹੈ। ਇਹ ਦੱਸਦੀ ਹੈ ਕਿ ਮੈਨੂੰ ਉਹਨਾਂ ਨੇ ਹੱਥ ਪੈਰ ਬੰਨ੍ਹ ਕੇ ਨਦੀ ਦੇ ਵਿੱਚ ਸੁੱਟ ਦਿੱਤਾ ਸੀ, ਉਹਨਾਂ ਨੇ ਮੇਰੇ ਨਾਲ ਰੇਪ ਵੀ ਕੀਤਾ ਸੀ ਤੇ ਮੈਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਬਚ ਗਈ ਤੇ ਮੈਂ ਪੁਲਿਸ ਸਟੇਸ਼ਨ ਆਈ ਹਾਂ, ਤੁਸੀਂ ਮੈਨੂੰ ਬਚਾ ਲਓ, ਤੁਸੀਂ ਮੇਰੀ ਰੱਖਿਆ ਕਰੋ। ਤਾਂ ਹੁਣ ਪੁਲਿਸ ਇਸ ਔਰਤ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦੀ ਹੈ, ਕਿਉਂਕਿ ਇਸ ਤੇ ਜ਼ਖਮ ਸਨ, ਇਹ ਜ਼ਖਮੀ ਹਾਲਤ ਦੇ ਵਿੱਚ ਸੀ। ਇਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਦੱਸਦੀ ਹੈ ਕਿ ਮੇਰੇ ਪਤੀ ਦਾ ਨਾਮ ਵਿਸ਼ਨੂੰ ਹੈ, ਉਸ ਨੇ ਆਪਣੇ ਤਿੰਨ ਦੋਸਤਾਂ ਦੇ ਨਾਲ ਰਲ ਕੇ, ਜਿਨ੍ਹਾਂ ਵਿੱਚ ਮਹੇਸ਼, ਵਿਜੇ ਅਤੇ ਅੱਪਾ, ਉਹਨਾਂ ਦੇ ਨਾਲ ਰਲ ਕੇ ਮੇਰਾ ਗੈਂਗ ਰੇਪ ਕੀਤਾ ਹੈ। ਹੁਣ ਇਹ ਗੱਲ ਸੁਣ ਕੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਕਿ ਇੱਕ ਪਤੀ ਐਦਾਂ ਕਿਵੇਂ ਕਰ ਸਕਦਾ ਹੈ, ਇੱਕ ਪਤੀ ਐਡਾ ਦਰਿੰਦਾ ਕਿਵੇਂ ਬਣ ਸਕਦਾ ਹੈ ਕਿ ਉਹ ਆਪਣੀ ਹੀ ਪਤਨੀ ਦੇ ਨਾਲ ਆਪਣੇ ਦੋਸਤਾਂ ਤੋਂ ਗੈਂਗ ਰੇਪ ਕਰਵਾ ਦੇਵੇ। ਹੁਣ ਪੁਲਿਸ ਕਾਮਨੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਂਦੀ ਹੈ, ਇਸ ਦਾ ਮੈਡੀਕਲ ਕਰਵਾਉਂਦੀ ਹੈ ਅਤੇ ਇਧਰ ਵਿਸ਼ਨੂੰ, ਮਹੇਸ਼, ਵਿਜੇ ਅਤੇ ਅੱਪਾ, ਇਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕਰਦੀ ਹੈ।
ਤਾਂ ਆਖਰ ਪੁਲਿਸ ਦੇ ਹੱਥ ਇਹ ਚਾਰੋਂ ਹੀ ਲੱਗ ਜਾਂਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਬੜੀ ਹੈਰਾਨ ਕਰ ਦੇਣ ਵਾਲੀ ਸੀ। ਹੁਣ ਜੋ ਇਸ ਦਾ ਪਤੀ ਹੁੰਦਾ ਵਿਸ਼ਨੂੰ, ਉਸ ਤੋਂ ਪੁੱਛਿਆ ਜਾਂਦਾ ਕਿ ਆਖਰ ਤੂੰ ਇਹ ਕੁਝ ਕਿਉਂ ਕੀਤਾ? ਤਾਂ ਵਿਸ਼ਨੂੰ ਦੱਸਦਾ ਕਿ ਮੇਰਾ ਕਾਮਨੀ ਦੇ ਨਾਲ ਤਕਰੀਬਨ 4 ਸਾਲ ਪਹਿਲਾਂ ਵਿਆਹ ਹੋਇਆ ਸੀ, ਸਾਡੇ ਘਰ ਕੋਈ ਬੱਚਾ ਨਹੀਂ ਸੀ। ਇਹ ਡਰਾਈਵਰੀ ਕਰਦਾ ਸੀ ਤੇ ਇਸ ਉੱਪਰ ਕਈ ਕੇਸ ਸੀਗੇ। ਇੱਕ ਕੇਸ ਵਿੱਚ ਵਿਸ਼ਨੂੰ ਨੂੰ ਤਕਰੀਬਨ 7-8 ਮਹੀਨੇ ਪਹਿਲਾਂ ਜੇਲ੍ਹ ਹੋ ਜਾਂਦੀ ਹੈ, ਪਰ ਕਾਮਨੀ ਨੂੰ ਇਸ ਨੇ ਪੂਰਾ ਖਰਚਾ ਦਿੱਤਾ ਹੋਇਆ ਸੀ ਕਿ ਤੂੰ ਆਰਾਮ ਨਾਲ ਜ਼ਿੰਦਗੀ ਕੱਟ, ਮੈਂ ਆ ਜਾਵਾਂਗਾ। ਤੇ ਜਦੋਂ ਫਿਰ ਹੁਣ ਵਿਸ਼ਨੂੰ ਜੇਲ੍ਹ ਚੋਂ ਬਾਹਰ ਆਉਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਕਿ ਕਾਮਨੀ ਦੇ ਕਿਸੇ ਗੈਰ ਮਰਦ ਦੇ ਨਾਲ ਸੰਬੰਧ ਨੇ, ਕੋਈ ਮੁੰਡਾ ਇਸ ਕੋਲ ਘਰ ਵੀ ਆਉਂਦਾ ਸੀ ਤੇ ਇਹ ਉਸ ਨਾਲ ਗੱਲਾਂ ਵੀ ਕਰਦੀ ਹੈ। ਆਸੇ-ਪਾਸਿਓਂ ਵੀ ਜੋ ਵਿਸ਼ਨੂੰ ਹੁੰਦਾ ਉਸ ਨੂੰ ਇਸ ਗੱਲ ਦੀ ਭਣਕ ਪੈਂਦੀ ਹੈ। ਤਾਂ ਹੁਣ ਵਿਸ਼ਨੂੰ ਕਾਮਨੀ ਨੂੰ ਪੁੱਛਦਾ ਹੈ ਕਿ ਕੀ ਇਹ ਗੱਲ ਸੱਚ ਹੈ? ਪਰ ਕਾਮਨੀ ਕਹਿੰਦੀ ਹੈ ਕਿ ਐਦਾਂ ਦੀ ਕੋਈ ਗੱਲ ਨਹੀਂ, ਤੁਸੀਂ ਮੇਰੇ ਉੱਪਰ ਸ਼ੱਕ ਕਰਦੇ ਹੋ। ਤਾਂ ਹੁਣ ਵਿਸ਼ਨੂੰ ਕਾਮਨੀ ਤੇ ਸ਼ੱਕ ਤਾਂ ਕਰਦਾ ਸੀ ਤੇ ਹੁਣ ਇਸ ਉੱਪਰ ਨਿਗਾਹ ਵੀ ਰੱਖਣ ਲੱਗਦਾ ਹੈ। ਇਸ ਦੀ ਕੱਲੀ-ਕੱਲੀ ਐਕਟੀਵਿਟੀ ਤੇ ਵਿਸ਼ਨੂੰ ਨਿਗਾਹ ਰੱਖਦਾ ਹੈ ਤੇ ਵਿਸ਼ਨੂੰ ਨੂੰ ਲੱਗਦਾ ਹੈ ਕਿ ਕਾਮਨੀ ਜ਼ਰੂਰ ਕਿਸੇ ਦੇ ਨਾਲ ਗੱਲ ਕਰਦੀ ਹੈ। ਜਦੋਂ ਇਹ ਆ ਜਾਂਦਾ ਹੈ, ਫੋਨ ਕੱਟ ਦਿੰਦੀ ਹੈ। ਜਾਣੀ ਐਦਾਂ ਦਾ ਫਤੂਰ ਜੋ ਸੀ ਉਹ ਵਿਸ਼ਨੂੰ ਦੇ ਅੰਦਰ ਭਰ ਚੁੱਕਿਆ ਸੀ। ਤੇ ਹੁਣ ਵਿਸ਼ਨੂੰ ਆਪਣੇ ਦੋਸਤਾਂ ਦੇ ਨਾਲ ਗੱਲ ਕਰਦਾ ਹੈ, ਜਿਨ੍ਹਾਂ ਵਿੱਚ ਮਹੇਸ਼ ਹੁੰਦਾ, ਵਿਜੇ ਹੁੰਦਾ ਤੇ ਅੱਪਾ ਹੁੰਦਾ, ਜੋ ਕਿ ਇਸ ਦੇ ਪੱਕੇ ਦੋਸਤ ਸੀ, ਜਿਨ੍ਹਾਂ ਕੋਲ ਇਹ ਆਪਣੀ ਗੱਡੀ ਵਗੈਰਾ ਠੀਕ ਕਰਵਾਉਣ ਜਾਂਦਾ ਸੀ। ਜੋ ਮਹੇਸ਼ ਸੀ ਉਹ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ, ਜੋ ਵਿਜੇ ਸੀ ਉਹ ਕਪੂਰਥਲਾ ਦਾ ਰਹਿਣ ਵਾਲਾ ਸੀ ਤੇ ਜੋ ਅੱਪਾ ਹੁੰਦਾ ਉਹ ਮਹਾਰਾਸ਼ਟਰ ਦਾ ਰਹਿਣ ਵਾਲਾ ਹੁੰਦਾ, ਪਰ ਇੱਥੇ ਹੀ ਇਹ ਸਾਰੇ ਕੰਮ ਕਰਦੇ ਹੁੰਦੇ। ਤਾਂ ਜਦੋਂ ਹੁਣ ਇਹ ਆਪਣੇ ਦੋਸਤਾਂ ਦੇ ਨਾਲ ਗੱਲ ਕਰਦਾ ਹੈ ਕਿ ਮੈਨੂੰ ਸ਼ੱਕ ਹੈ ਕਿ ਮੇਰੀ ਘਰਵਾਲੀ ਦੀ ਕਿਸੇ ਨਾਲ ਗੱਲਬਾਤ ਹੈ, ਤਾਂ ਉਹ ਇਸ ਨੂੰ ਕਹਿੰਦੇ ਨੇ ਕਿ ਤੇਰੀ ਘਰਵਾਲੀ ਵਿੱਚ ਬਹੁਤ ਜ਼ਿਆਦਾ ਅੱਗ ਹੈ, ਉਸ ਦੀ ਹਵਸ ਤੈਥੋਂ ਠੰਡੀ ਨਹੀਂ ਹੁੰਦੀ, ਇਸ ਦਾ ਇਲਾਜ ਤਾਂ ਆਪਾਂ ਨੂੰ ਮਿਲ ਕੇ ਕਰਨਾ ਪਵੇਗਾ। ਹੁਣ ਇਹ ਗੱਲ ਜਦੋਂ ਵਿਸ਼ਨੂੰ ਸੁਣਦਾ ਤਾਂ ਵਿਸ਼ਨੂੰ ਸੋਚਦਾ ਕਿ ਮੈਂ ਇੱਕ ਦਿਨ ਆਪਣੀ ਘਰਵਾਲੀ ਨੂੰ ਬੁਲਾਵਾਂਗਾ ਤੇ ਉਸ ਦੀ ਹਵਸ ਆਪਾਂ ਸਾਰੇ ਜਾਣੇ ਰਲ ਕੇ ਠੰਡੀ ਕਰਾਂਗੇ। ਹੁਣ 23 ਜੁਲਾਈ 2025 ਨੂੰ ਵਿਸ਼ਨੂੰ ਆਪਣੀ ਪਤਨੀ ਕਾਮਨੀ ਨੂੰ ਫੋਨ ਕਰਦਾ ਹੈ। ਕਪੂਰਥਲਾ ਥਾਣੇ ਦੇ ਅਧੀਨ ਪੈਂਦੀ ਇੱਕ ਨਦੀ ਦੇ ਕੋਲ ਇਹ ਖੜ ਕੇ ਕਾਮਨੀ ਨੂੰ ਕਾਲ ਕਰਦਾ ਕਿ ਤੂੰ ਇੱਥੇ ਆ ਜਾ, ਆਪਾਂ ਕਿਸੇ ਕੰਮ ਚੱਲਣਾ। ਹੁਣ ਕਾਮਨੀ ਆਟੋ ਲੈ ਕੇ ਇੱਥੇ ਪਹੁੰਚਦੀ ਹੈ। ਵਿਸ਼ਨੂੰ ਬਾਈਕ ਤੇ ਹੁੰਦਾ ਹੈ ਤੇ ਉਹ ਕਾਮਨੀ ਨੂੰ ਬਾਈਕ ਤੇ ਬਿਠਾਉਂਦਾ ਹੈ। ਉਸ ਤੋਂ ਬਾਅਦ ਇੱਕ ਕਮਰੇ ਦੇ ਵਿੱਚ ਲੈ ਜਾਂਦਾ ਹੈ। ਉੱਥੇ ਮਹੇਸ਼ ਹੁੰਦਾ ਹੈ। ਤਾਂ ਹੁਣ ਵਿਸ਼ਨੂੰ ਫੇਰ ਕਾਮਨੀ ਨੂੰ ਪੁੱਛਦਾ ਹੈ ਕਿ ਤੇਰੀ ਕਿਸ ਨਾਲ ਗੱਲ ਹੈ, ਤੂੰ ਮੈਨੂੰ ਦੱਸ। ਪਰ ਕਾਮਨੀ ਕਹਿੰਦੀ ਹੈ ਕਿ ਤੂੰ ਮੇਰੇ ਤੇ ਸ਼ੱਕ ਕਰਦਾ, ਐਦਾਂ ਦੀ ਕੋਈ ਵੀ ਗੱਲ ਨਹੀਂ। ਉਸ ਤੋਂ ਬਾਅਦ ਵਿਸ਼ਨੂੰ ਕਾਮਨੀ ਦਾ ਫੋਨ ਮਹੇਸ਼ ਨੂੰ ਦਿੰਦਾ ਤੇ ਕਹਿੰਦਾ ਕਿ ਇਸ ਨੂੰ ਚੈੱਕ ਕਰ, ਤੇ ਕਾਮਨੀ ਦੀ ਕੁੱਟਮਾਰ ਕਰਨ ਲੱਗਦਾ ਹੈ। ਉਸ ਤੋਂ ਬਾਅਦ ਇੱਥੇ ਵਿਜੇ ਆ ਜਾਂਦਾ ਹੈ, ਅੱਪਾ ਆ ਜਾਂਦਾ ਹੈ। ਇਹ ਚਾਰੋਂ ਹੁਣ ਕਾਮਨੀ ਦੇ ਨਾਲ ਗੈਂਗ ਰੇਪ ਕਰਦੇ ਆ। ਇਸ ਦੇ ਨਾਲ ਰਾਤ ਭਰ ਗੈਂਗ ਰੇਪ ਕੀਤਾ ਜਾਂਦਾ ਹੈ। ਦੂਸਰਾ ਦਿਨ ਆ ਜਾਂਦਾ ਹੈ, ਫਿਰ ਇਸ ਨਾਲ ਗੈਂਗ ਰੇਪ ਕੀਤਾ ਜਾਂਦਾ ਹੈ। ਤੇ ਜਦੋਂ 24 ਜੁਲਾਈ 2025 ਦੀ ਰਾਤ ਹੋ ਜਾਂਦੀ ਹੈ ਤਾਂ ਇਹਨਾਂ ਨੂੰ ਲੱਗਦਾ ਕਿ ਕਾਮਨੀ ਦਾ ਕੰਮ ਤਮਾਮ ਕਰ ਦਿੱਤਾ ਜਾਵੇ। ਇਸ ਦੀ ਕੁੱਟਮਾਰ ਕਰਕੇ ਇਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਇਹ ਆਟੋ ਦੇ ਵਿੱਚ ਪਾ ਕੇ ਨਦੀ ਤੇ ਲੈ ਜਾਂਦੇ ਨੇ ਤੇ ਇਸ ਦੇ ਹੱਥ ਪੈਰ ਬੰਨ੍ਹ ਦਿੰਦੇ ਆ। ਉਸ ਤੋਂ ਬਾਅਦ ਇਸ ਨੂੰ ਨਦੀ ਦੇ ਵਿੱਚ ਸੁੱਟ ਦਿੱਤਾ ਜਾਂਦਾ, ਪਰ ਨਦੀ ਦੇ ਵਿੱਚ ਪਾਣੀ ਘੱਟ ਹੁੰਦਾ, ਇਸ ਕਰਕੇ ਕਾਮਨੀ ਨਹੀਂ ਡੁੱਬਦੀ ਤੇ ਕਾਮਨੀ ਨੂੰ ਹੋਸ਼ ਆ ਜਾਂਦਾ ਹੈ ਤੇ ਕਾਮਨੀ ਕਿਸੇ ਤਰ੍ਹਾਂ ਨਦੀ ਦੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹ ਭੱਜ ਕੇ ਕਪੂਰਥਲਾ ਥਾਣੇ ਦੇ ਵਿੱਚ ਜਾਂਦੀ ਹੈ। ਉੱਥੇ ਜਾ ਕੇ ਸਾਰੀ ਆਪਣੀ ਦਰਦ ਕਹਾਣੀ ਬਿਆਨ ਕਰਦੀ ਹੈ ਤੇ ਫਿਰ ਪੁਲਿਸ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹਨਾਂ ਦੇ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਫਿਰ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤਨੀ ਦੇ ਉੱਪਰ ਪਤੀ ਨੂੰ ਸ਼ੱਕ ਹੁੰਦਾ ਤੇ ਸ਼ੱਕ ਦੇ ਕਾਰਨ ਹੀ ਪਤੀ ਆਪਣੀ ਪਤਨੀ ਦੇ ਨਾਲ ਦਰਿੰਦਗੀ ਕਰਦਾ ਹੈ ਤੇ ਆਪਣੇ ਤਿੰਨ ਦੋਸਤਾਂ ਨੂੰ ਨਾਲ ਲੈ ਕੇ ਇਸ ਨੂੰ ਨੋਚਿਆ ਜਾਂਦਾ ਹੈ, ਇਸ ਨਾਲ ਗੈਂਗ ਰੇਪ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਲੱਗਦਾ ਕਿ ਹੁਣ ਇਸ ਨੂੰ ਮਾਰ ਦਿੱਤਾ ਜਾਵੇ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਪਤਨੀ ਬਚ ਜਾਂਦੀ ਹੈ ਤੇ ਇਹ ਜੋ ਚਾਰੋਂ ਸੀ ਇਹ ਫਸ ਜਾਂਦੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।